ਦਰਸ਼ਕੋ, 31 ਸਾਲ ਬਾਅਦ ਫੇਰ ਇੱਕ ਵਾਰ ਮਾਮਲਾ ਗਰਮਾ ਗਿਆ ਹੈ। ਮਾਮਲਾ ਇਹ ਹੈ jathedargurdevsinghkauke ਜੀ ਦਾ। ਉਹਨਾਂ ਦੀ ਜੋ ਇੱਕ ਰਿਪੋਰਟ ਹੈ ਵਕੀਲਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਹੈ। ਕੀ ਇਹ ਪੂਰਾ ਮਾਮਲਾ, ਕੀ ਇਸ ਮਾਮਲੇ ਦੀ ਸਾਰੀ ਅੰਦਰ ਦੀ ਗੱਲਾਂ ਨੇ, ਪੁਲਿਸ ਵਾਲਿਆਂ ਵੱਲੋਂ, ਵਕੀਲਾਂ ਵੱਲੋਂ ਜਾਂ ਪੂਰੇ ਇਸ ਘਟਨਾਕ੍ਰਮ ਦੇ ਵਿੱਚ ਕੀ ਕੀ ਪੱਖ ਨਿਕਲ ਕੇ ਆਏ ਨੇ, ਮੈਨੂੰ ਇਸ ਸਾਰੀ ਘਟਨਾ ਬਾਰੇ ਜਾਣਕਾਰੀ ਦੇਣ ਲਈ ਮੇਰੇ ਸਾਥੀ Jagmeet singh khappian wali ਜੁੜ ਚੁੱਕੇ ਨੇ। ਸਵਾਗਤ ਹੈ ਜਗਮੀਤ ਸਿੰਘ ਜੀ।
ਹਾਂਜੀ, ਸਵਾਗਤ ਹੈ ਜੀ, ਧੰਨਵਾਦ ਤੁਹਾਡਾ ਜੀ।
ਜਗਮੀਤ ਸਿੰਘ, ਤੁਸੀਂ ਕਾਫੀ ਜ਼ਿਆਦਾ ਕਹਿ ਲਓ ਕਿ ਇਸ ਮਾਮਲੇ ਵਿੱਚ ਰਿਪੋਰਟਿੰਗ ਕੀਤੀ ਹੈ, ਚਾਹੇ ਥਾਣੇਦਾਰ ਨੂੰ ਲੈ ਕੇ ਜਾਂ ਹੋਰ, ਤੁਸੀਂ ਕਾਫੀ ਗਹਿਰਾਈ ਤੱਕ ਇਸ ਮਾਮਲੇ ਨਾਲ ਜੁੜੇ ਹੋਏ ਹੋ। ਕੀ ਉਹੋ ਜਿਹੇ ਪੱਖ ਨੇ ਜੋ ਕਹਿ ਲਓ ਕਿ ਸਾਹਮਣੇ ਨਹੀਂ ਆਏ, ਜੋ ਰਿਪੋਰਟਾਂ 'ਚ ਆ ਰਹੀਆਂ ਨੇ, ਉਹ ਸਾਡੇ ਦਰਸ਼ਕਾਂ ਨੂੰ ਦੱਸਣ ਜ਼ਰੂਰ, ਅਸੀਂ ਦੱਸੋ ਉਹਨਾਂ ਨੂੰ।
ਜੀ ਦੀਪਨ ਵੀਰੇ, ਗੱਲ ਏਦਾਂ ਹੈ ਕਿ ਪਹਿਲੀ ਗੱਲ ਤਾਂ ਇਹ ਵੀ ਬਹੁਤ ਹੈਰਾਨੀ ਦੀ ਗੱਲ ਹੈ ਕਿ 31 ਸਾਲ ਬੀਤ ਗਏ ਤੇ ਇਹਦੇ ਤੇ ਆਪਣੀ ਜਿਹੜੀ ਗੱਲ ਅੱਜ ਕਰ ਰਹੇ ਆ ਜਾਂ ਹੁਣ ਇਸ ਚੀਜ਼ ਦਾ ਰੌਲਾ ਪਿਆ, ਇਹ 31 ਸਾਲ ਪਹਿਲਾਂ ਹੀ ਪੈ ਜਾਣਾ ਚਾਹੀਦਾ ਸੀ ਜਦੋਂ ਇਹ ਕਹਾਣੀ ਵਾਪਰੀ ਸੀ
ਜੀ, ਜੀ।
ਕਿਉਂਕਿ ਉਹ ਕੋਈ ਆਮ ਇਨਸਾਨ ਜਾਂ ਆਮ ਲੋਕ ਜਾਂ ਕੋਈ ਪਿੰਡ ਦਾ ਮੈਂਬਰ ਸਰਪੰਚ ਦੀ ਨਹੀਂ ਸੀਗਾ, ਉਹ ਅਕਾਲ ਤਖਤ ਸਾਹਿਬ ਦਾ ਸਰਵਉੱਚ ਤਖਤ ਦਾ ਜਥੇਦਾਰ ਸੀਗਾ, ਜਿਹਦੀ ਸਾਰੇ ਸਾਡੀ ਕੌਮ ਉੱਥੋਂ ਦਾ ਸੁਨੇਹਾ ਜਿਹੜਾ ਮੰਨਦੀ ਆ ਤੇ ਮੰਨਦੀ ਰਹੇਗੀ ਵੀ, ਉਮੀਦ ਕਰਦੇ ਆ ਗੱਲ ਇਹ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਏਦਾਂ ਹੋਇਆ ਹੋਵੇ
ਜੀ। ਜੀ,
ਇੰਨਾ ਕੁਛ ਲੋਕਾਂ ਨੂੰ ਪਤਾ ਹੋਵੇ, ਅੱਜ ਗੱਲਾਂ ਨਿਕਲ ਕੇ ਬਾਹਰ ਆ ਰਹੀਆਂ ਜਾਂ ਬੀ ਪੀ ਤਿਵਾੜੀ ਜੀ ਵੱਲੋਂ ਉਸ ਸਮੇਂ ਰਿਪੋਰਟ ਜਿਹੜੀ ਲਿਖੀ ਗਈ ਸੀ ਉਸ ਨੂੰ ਉਹਦੇ ਮੌਕੇ ਦੇ ਡੀਜੀਪੀ ਦੇ ਵੱਲੋਂ ਸਿਰੇ ਤੋਂ ਨਕਾਰ ਦੇਣਾ, ਇਹ ਗੱਲ ਤੋਂ ਇਹ ਗੱਲ ਜ਼ਾਹਰ ਹੁੰਦੀ ਸੀ ਕਿ ਜਥੇਦਾਰ ਸਾਹਿਬ ਦੇ ਨਾਲ ਜੋ ਵਾਪਰਿਆ ਉਸ ਦਾ ਇਨਸਾਫ ਇਹ ਸਾਨੂੰ ਦੇਣਾ ਹੀ ਨਹੀਂ ਚਾਹੁੰਦੇ ਤੇ ਉਹਦੇ ਵਿੱਚ ਸਭ ਤੋਂ ਵੱਡਾ ਆਪਦੇ ਆਪ ਨੂੰ ਪੰਥਕ ਪਾਰਟੀ ਅਖਵਾਉਣ ਵਾਲੀ ਅਕਾਲੀ ਦਲ ਦਾ ਬਹੁਤ ਵੱਡਾ ਰੋਲ ਰਿਹਾ, ਕਿਉਂਕਿ ਤਿੰਨ ਵਾਰ ਇਹਨਾਂ ਦੀ ਸਰਕਾਰ ਆਈ ਆ।
ਜੀ ਜੀ, ਜੀ, ਜੀ। ਜੀ।
ਤਿੰਨ ਸਰਕਾਰ ਦੇ ਵਿੱਚ ਉਹਨਾਂ ਦੀ ਜਿਹੜੀ ਰਿਪੋਰਟ ਆ ਜਨਤਕ ਨਹੀਂ ਕੀਤੀ ਗਈ ਕਿ ਜਿਹੜੀ ਇਹਨਾਂ ਨੂੰ ਜਦੋਂ 97 98 ਚ ਇਹਨਾਂ ਦੀ ਸਰਕਾਰ ਬਣਦੀ ਆ ਉਦੋਂ ਹੀ ਇਹ ਜਨਤਕ ਕਰ ਦੇਣੀ ਚਾਹੀਦੀ ਸੀ, ਕਿਉਂਕਿ ਉਦੋਂ ਪੰਜਾਬ ਦੇ ਵਿੱਚ 90 92 ਜਾਂ ਉਸ ਦਹਾਕੇ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਇੰਨਾ ਕੁ ਘਾਣ ਕਾਂਗਰਸ ਦੀ ਸਰਕਾਰ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਹੋਇਆ ਸੀਗਾ ਤੇ ਲੋਕ ਉਹਨਾਂ ਤੋਂ ਦੁਖੀ ਹੋ ਕੇ ਹੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦੇ ਵਿੱਚ ਮੌਕਾ ਦਿੱਤਾ ਸੀਗਾ। ਪਰ ਜਦੋਂ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਤਾਂ ਸੇਮ ਉਹਨਾਂ ਵਰਗੀ ਹੋਈ ਕੀਤੀ ਕੀਤੀ।
ਜੀ
ਇੱਕ ਪਾਸੇ ਪੰਥਕ ਦਾ ਹੋਕਾ ਦੇ ਕੇ ਸਰਕਾਰ ਬਣਾਈ ਹੋਵੇ ਤੇ ਬੇਗਾਨਿਆਂ ਦੀ ਕਰਕੇ ਤੇ ਜਦੋਂ ਗੱਲ ਨਾ ਸੁਣੀ ਹੋਵੇ ਤੇ ਫਿਰ 2002 ਦੇ ਵਿੱਚ ਤਾਂ ਫਿਰ ਦੁਬਾਰਾ ਕਾਂਗਰਸ ਪੰਜਾਬ 'ਚ ਆ ਜਾਂਦੀ ਆ ਇਸ ਗੱਲ ਦੇ ਉੱਤੇ ਹੀ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ, ਪਰ ਇਨਸਾਫ ਦਿੱਤਾ ਨਹੀਂ।
ਜੀ।
ਮੈਂ ਤੇ ਕਹੂੰਗਾ ਚਲੋ ਇਨਸਾਫ ਤਾਂ ਹਰੇਕ ਦਾ ਹੀ ਬਣਦਾ ਸੀ, ਪਰ ਜਥੇਦਾਰ ਸਾਹਿਬ ਦਾ ਤਾਂ ਇਨਸਾਫ ਦੇ ਦਿੰਦੇ।
ਜੀ ਜੀ।
ਇਨਸਾਫ ਅੱਜ ਤੱਕ ਅੜਿਆ ਰਿਹਾ। ਹੁਣ ਜਿਹੜੀ ਉਹਦੀ ਰਿਪੋਰਟ ਆ ਸਾਰੀ ਤਿਆਰ ਕਰਕੇ ਮੌਜੂਦਾ ਜਥੇਦਾਰ ਅੱਜ ਜਿਹੜੇ ਅਕਾਲ ਤਖਤ ਸਾਹਿਬ ਦੇ ਹੈਗੇ ਆ, ਉਹਨਾਂ ਨੂੰ ਜਿਹੜੀ ਆ ਰਿਪੋਰਟ ਦਿੱਤੀ ਗਈ ਆ। ਹੁਣ ਉਮੀਦ ਇਹ ਰੱਖਣੀ ਹੋਵੇਗੀ ਕਿ ਜਥੇਦਾਰ ਸਾਹਿਬ ਕਿੰਨੇ ਸਮੇਂ ਦੇ ਵਿੱਚ ਉਹਨਾਂ ਤੇ ਕਾਰਵਾਈ ਕਰਦੇ ਨੇ, ਜਿਹੜੇ ਉਹਦੇ ਚ ਦੋਸ਼ੀ ਹੈਗੇ ਨੇ ਉਹਨਾਂ ਨੂੰ ਪੰਥ ਦੇ ਵਿੱਚ ਕਿਹੋ ਜਿਹਾ ਥਾਂ ਦਿੰਦੇ ਨੇ, ਕੀ ਕੁਛ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਡੀਕ ਬਣੀ ਰਹੂਗੀ।
Jagmeet Singh ji, ਕੋਈ ਦੱਸ ਸਕਦੇ ਹੋ ਰਿਪੋਰਟ ਵਿੱਚ ਕੀ ਹੋਏਗਾ? ਕਿਉਂਕਿ ਤੁਸੀਂ ਕਾਫੀ ਰਿਪੋਰਟਿੰਗ ਕੀਤੀ, ਤੁਹਾਨੂੰ ਅੰਦਾਜ਼ਾ ਤਾਂ ਹੋਊਗਾ ਨਾ ਰਿਪੋਰਟ ਵਿੱਚ ਕੀ ਹੈ।
ਰਿਪੋਰਟ ਦੇ ਬਹੁਤ ਕੁਝ ਹੈਗਾ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਤੱਕ ਪੁਲਿਸ ਦੀ ਰਿਪੋਰਟ ਦੇ ਮੁਤਾਬਕ ਤਾਂ jathedargurdevsinghkauke ਭਗੌੜੇ ਹੀ ਨਹੀਂ, ਜਿਹੜਾ ਸਿੱਖਾਂ ਦੇ ਉੱਤੇ ਵੀ ਕਲੰਕ ਆ ਤੇ ਜਿੰਨੇ ਲੀਡਰ ਆਏ ਉਹਨਾਂ ਦੇ ਉੱਤੇ ਵੀ ਕਲੰਕ ਆ, ਕਿਉਂਕਿ ਅਸੀਂ ਇੱਕ ਸ਼ਬਦ ਦੂਰ ਹੀ ਨਹੀਂ ਕਰ ਸਕੇਗੇ ਕਿ ਉਹ ਜਿਹੜਾ ਕੌਮ ਦਾ ਜਥੇਦਾਰ ਹੁੰਦਾ ਯਾਰ ਉਹ ਭੱਜ ਸਕਦਾ, ਤੁਸੀਂ ਵੀ ਸਿਆਣੇ ਹੋ, ਕਦੀ ਕਿਵੇਂ ਭੱਜ ਜੂਗਾ? ਕਿਉਂਕਿ ਜੇ ਉਹ ਦਸੰਬਰ ਦੇ ਪਹਿਲੇ ਹਫ਼ਤੇ ਜਿਹੜੀ ਗ੍ਰਿਫਤਾਰੀ ਹੁੰਦੀ ਆ, ਜਦੋਂ ਉਹਨਾਂ ਦੇ ਦੋਹਤੇ ਦੀ ਡੈਥ ਹੁੰਦੀ ਆ, ਜੇ ਉਹ ਉਤੋਂ ਛੁਡਵਾ ਕੇ ਪਿੰਡ ਵਾਲੇ ਲੈ ਆਉਂਦੇ ਆ ਤੇ ਉਹ ਹੁਣ 25 ਦਸੰਬਰ ਤੱਕ ਕਿਤੇ ਭੱਜ ਕੇ ਪਾਸੇ ਨਹੀਂ ਜਾਂਦਾ।
ਜੀ ਜੀ
ਦੁਬਾਰਾ 25 ਤਰੀਕ ਨੂੰ ਗੁਰਮੀਤ ਸਿੰਘ ਇੰਸਪੈਕਟਰ ਦੇ ਵੱਲੋਂ ਹਰਭਗਵਾਨ ਸਿੰਘ ਸੋਢੀ ਦੇ ਕਹਿਣ ਤੇ, ਸਵਰਨ ਸਿੰਘ ਘੋਟਨੇ ਦੇ ਕਹਿਣ ਤੇ ਗ੍ਰਿਫਤਾਰ ਕੀਤਾ ਜਾਂਦਾ।
ਜੀ ਜੀ
ਜੇ ਉਦੋਂ ਨਹੀਂ ਭੱਜਿਆ ਤੇ ਕੀ ਉਹ ਉਸ ਦਿਨ ਹੀ ਭੱਜਣਾ ਸੀ ਜਿਹੜਾ ਇਹਨਾਂ ਨੇ ਰਿਪੋਰਟ ਦੇ ਵਿੱਚ ਲਿਖ ਦਿੱਤਾ ਕਿ ਜੀ ਕੁਝ ਖਾੜਕੂ ਆਏ, ਅਸੀਂ ਘਣੀਏ ਪਿੰਡ ਤੋਂ ਅਸਲੇ ਦੀ ਬਰਾਮਦੀ ਦੀ ਇਹਨਾਂ ਨੂੰ ਲੈ ਕੇ ਗਏ ਸੀ 2 ਜਨਵਰੀ ਨੂੰ, ਤੇ ਤਰਸੇਮ ਸਿੰਘ ਦੀ ਬੈਲਟ ਦੇ ਵਿੱਚ ਇਹਨਾਂ ਦੀ ਹੱਥ ਕੜੀ ਲੱਗੀ ਹੋਈ ਸੀ ਤੇ ਕੁਝ ਅਣਪਛਾਤੇ ਖਾੜਕੂਆਂ ਦੇ ਵੱਲੋਂ ਇਹਨੂੰ ਛੁਡਵਾ ਕੇ ਤੇ ਦੁਆਬੇ ਵਾਲੀ ਸਾਈਡ ਨੂੰ ਭੱਜਦੇ ਹੋਏ ਨਜ਼ਰ ਆਏ।
ਜੀ ਜੀ
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹਦੇ ਨਾਲ ਟਾਰਚਰ ਇੰਨਾ ਹੋਇਆ ਹੋਵੇ, ਕਿਉਂਕਿ ਉਸ ਦਾ ਮੁੱਖ ਗਵਾਹ ਦਰਸ਼ਨ ਸਿੰਘ ਹਠੂਰ, ਜਿਨ੍ਹਾਂ ਦੀ ਮੈਂ ਇੰਟਰਵਿਊ ਕੀਤੀ ਆ, ਇਹ ਗੱਲ ਕਲੀਅਰ ਕਰ ਦਿੱਤੀ ਕਿ ਉਹਨਾਂ ਨਾਲ ਟਾਰਚਰ ਜਿਹੜਾ ਬਹੁਤ ਜ਼ਿਆਦਾ ਹੋਇਆ, ਕਿਉਂਕਿ ਉਹਨਾਂ ਦੀ ਵੀ ਉਸ ਸਮੇਂ ਉੱਥੋਂ ਦੇ ਮੌਜੂਦਾ ਸਿਟੀ ਥਾਣੇ ਸਦਰ ਦੇ ਵਿੱਚ ਡਿਊਟੀ ਸੀ, ਦੋਵਾਂ ਦਾ ਸ਼ਾਇਦ ਇਕੱਠਾ ਥਾਣਾ ਪੈਂਦਾ ਸੀ।
ਜੀ ਜੀ
ਉਹਨਾਂ ਅੱਖਾਂ ਦੇ ਸਾਹਮਣੇ, ਕਹਿੰਦਾ ਮੇਰੇ ਅੱਖਾਂ ਦੇ ਸਾਹਮਣੇ ਸਵਰਨ ਸਿੰਘ ਘੋਟਨੇ ਨੇ ਗੋਲੀ ਮਾਰੀ। ਉਸ ਤੋਂ ਬਾਅਦ ਚੰਨਣ ਸਿੰਘ ਦੀ ਜਿਨ੍ਹਾਂ ਦੀ ਡਿਊਟੀ ਲੱਗੀ, ਇਹਨਾਂ ਨੇ ਸੱਟ ਕੇ ਆਉਣ ਦੀ, ਇਹਨਾਂ ਦੇ ਸਰੀਰ ਤੇ ਖੂਨ ਦੇ ਛਿੱਟੇ ਪਏ ਸੀ। ਕਹਿੰਦਾ ਮੈਂ ਵੈਸੇ ਹੀ ਪੁੱਛ ਲਿਆ ਨਾ, ਮੈਂ ਕਿਹਾ ਕਿਵੇਂ ਅੱਜ ਬੱਕਰਾ ਖਾਧਾ? ਆਂਦੇ ਨਹੀਂ ਬੱਕਰਾ ਨਹੀਂ ਖਾਧਾ, ਹੌਲੀ ਜਿਹਾ ਕਹਿੰਦੇ ਅੱਜ ਤਾਂ ਜਥੇਦਾਰ ਸਾਹਿਬ ਨੂੰ ਅਸੀਂ ਸੱਟ ਕੇ ਆਏ ਆ।
ਜੀ।
ਤੇ ਆਂਦਾ ਉੱਥੋਂ ਮੈਨੂੰ ਇਹ ਕਲੀਅਰ ਹੋ ਗਿਆ ਸੀ ਸੱਟਣ ਦਾ ਤਰੀਕਾ ਕਿਉਂ ਆਮ ਨਹੀਂ ਸੀਗਾ, ਦਰਿਆ ਦੇ ਵਿੱਚ ਇਹਨਾਂ ਟੋਟੇ ਟੋਟੇ ਕਰਕੇ ਸੱਟਿਆ।
ਓਕੇ।
ਤੁਸੀਂ ਇਹ ਦੇਖ ਲਓ ਕਿ ਇੰਨਾ ਕੁਝ ਵਾਪਰਿਆ, ਇੰਨਾ ਕੁਝ ਪਿਆ ਹੋਣ ਦੇ ਬਾਵਜੂਦ ਜੇ ਅੱਜ ਗੱਲ ਤੁਰੀ ਆ, ਮੈਂ ਤਾਂ ਕਹੂੰਗਾ ਫਿਰ ਵੀ ਵਧਾਈ ਦੇ ਪਾਤਰ ਜਿਹੜੇ ਅੱਜ ਵੀ ਉਸ ਸਟੈਂਡ ਤੇ ਖੜੇ ਹੋਏ ਨੇ। ਪਰ ਦੂਜੇ ਪਾਸੇ ਦੇਖੀਏ ਤਾਂ ਇਹ ਜਿਹੜੀ ਗੱਲ ਆ ਲੀਡਰਾਂ ਵਾਲੇ ਪਾਸਿਓਂ ਤਾਂ ਕੋਈ ਗੱਲ ਤੇ ਤਨ ਪੱਤਨ ਲੱਗਦੀ ਨਜ਼ਰ ਨਹੀਂ ਆਉਂਦੀ, ਪਰ ਉਹਨਾਂ ਨਾਲ ਟਾਰਚਰ ਬਹੁਤ ਜ਼ਿਆਦਾ ਹੋਇਆ। ਇਹਦੇ ਵਿੱਚ ਅਗਵਾ ਹੈਗੇ ਨੇ,
ਜੀ
ਇਹਦੇ ਵਿੱਚ ਅਗਵਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸੀ। ਹੁਣ ਤੁਸੀਂ ਕਿਵੇਂ, ਕਿਉਂਕਿ ਉੱਥੋਂ ਦੇ ਅਕਾਲੀ ਲੀਡਰਾਂ ਨੇ ਪਹੁੰਚ ਕੀਤੀ ਕਿ ਸਾਡੇ ਇੱਥੋਂ ਏਰੀਏ ਦੇ ਸੰਬੰਧਿਤ ਜਥੇਦਾਰ ਸਾਹਿਬ ਨੇ ਜਿਹੜੇ ਅੱਜ ਕੱਲ ਪੁਲਿਸ ਦੇ ਕੋਲ ਨੇ।
ਓਕੇ ਜੀ
ਇੱਕ ਦਾ ਨਾਂ ਤੇਜਵੰਤ ਸਿੰਘ ਸੀਗਾ ਤੇ ਇੱਕ ਦਾ ਨਾਂ ਸ਼ਾਇਦ ਸੁਰਜਨ ਸਿੰਘ ਸੀ, ਜੇ ਮੈਂ ਗਲਤ ਨਾ ਹੋਵਾਂ ਤਾਂ।
ਓਕੇ
ਹਾਂ, ਉਹਨਾਂ ਦੇ ਵੱਲੋਂ ਪਹੁੰਚ ਕੀਤੀ ਗਈ।
ਓਕੇ ਓਕੇ
ਹਾਂ, ਤੇ ਉਹਨਾਂ ਦੇ ਪਹੁੰਚ ਕੀਤੀ ਗਈ ਤੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਫੋਨ ਲਾਇਆ ਸਵਰਨ ਸਿੰਘ ਘੋਟਨੇ ਨੂੰ।
ਓਕੇ।
ਤੇ ਉਹਨਾਂ ਨੂੰ ਫੋਨ ਲਾ ਕੇ ਇਹ ਗੱਲ ਕਹੀ ਆ, ਤੇ ਇਹ ਉਹ ਤੋਂ ਬੈਠੇ ਸੀ ਮਾਨ ਸਿੰਘ ਗਰਚੇ ਦੇ ਘਰੇ, ਇਹਨਾਂ ਦੀ ਰੋਟੀ ਪਾਣੀ ਸੀ, ਸ਼ਾਇਦ ਅਕਾਲੀ ਲੀਡਰ ਹੀ ਸੀ ਕੋਈ ਉਦਾਂ ਦਾ ਕੁਝ ਉੱਥੇ।
ਓਕੇ।
ਗਰਾਊਂਡ ਏਰੀਆ 'ਚ। ਇਹਨਾਂ ਨੇ ਉਹ ਸਵਰਨ ਸਿੰਘ ਘੋਟਨੇ ਨੂੰ ਫੋਨ ਲਾ ਕੇ ਇਹ ਗੱਲ ਕਹੀ ਆ ਕਿ ਜਥੇਦਾਰ ਸਾਹਿਬ ਕੌਮ ਦੇ ਜਥੇਦਾਰ ਨੇ ਤੇ ਇਹਨਾਂ ਦੀ ਰੋਟੀ ਪਾਣੀ ਦਾ ਖਿਆਲ ਰੱਖਿਆ ਜਾਵੇ ਤੇ ਜਿਹੜੀ ਘਰੋਂ ਰੋਟੀ ਪਾਣੀ ਆਉਂਦੀ ਹੈ ਤੇ ਉਹਦੀ ਇਜਾਜ਼ਤ ਤੇ ਕੁੱਟਮਾਰ ਬੰਦ ਕਰ ਦਿਓ। ਤੁਸੀਂ ਇਹ ਹਿਸਾਬ ਲਾਓ, ਇੰਨੀ ਗੱਲ ਸਵਰਨ ਸਿੰਘ ਘੋਟਨਾ ਉਹਨਾਂ ਕੋਲ ਮੰਨ ਰਿਹਾ ਕਿ ਮੇਰੇ ਕੋਲੇ ਆ, ਬਾਅਦ ਦੇ ਵਿੱਚ ਭਗੌੜਾ ਕਹਿ ਦੇਣਾ, ਇੱਕ ਗਵਾਹੀ ਇੱਥੇ ਬਣ ਜਾਂਦੀ ਹੈ ਆ ਕੇ।
ਓਕੇ।
ਦੂਜੀ ਗੱਲ, ਉੱਥੋਂ ਦੇ ਲੋਕਲ ਏਰੀਏ ਦੇ ਵਿੱਚ ਨਾਨਕਸਰ ਪੈਂਦਾ, ਇਹੀ ਜਾਣਦੇ, ਤੇ ਉੱਥੋਂ ਦੇ ਬਾਬਾ ਘਾਲਾ ਜੀ ਸਨ ਜਿਹਦੇ ਕੋਲੇ ਸੰਗਤ ਜਾਂਦੀ ਹੈ ਕਿ ਆਪਾਂ ਉਹਨਾਂ ਦੀ ਕੋਈ ਪੁੱਛ ਪੜਤਾਲ ਕਰੀਏ, ਜਿਵੇਂ ਹੁੰਦਾ ਹੀ ਹੈ ਆਮ ਲੋਕਲ।
ਜੀ ਜੀ ਜੀ।
ਉਹ ਉੱਥੇ ਜਾਂਦੇ ਨੇ, ਅੰਦਰ ਐਂਟਰੀ ਕਰ ਜਾਂਦੇ ਨੇ ਸੀਆਈ ਦੇ ਵਿੱਚ, ਤੇ ਉੱਥੇ ਜਾ ਕੇ ਅੰਦਰ ਜਦੋਂ ਦੇਖਦੇ ਨੇ ਤੇ ਇੱਕ ਗੁੱਠ ਦੇ ਵਿੱਚ ਪਿਆ ਹੋਇਆ ਵਿਅਕਤੀ ਜਿਹਦੇ ਮੁਰਗੇ ਵਾਂਗ ਲੱਤਾਂ ਮਰੋੜ ਕੇ ਕੰਨਾਂ ਤੱਕ ਲਾਈਆਂ ਹੋਈਆਂ ਸੀਗੀਆਂ, ਕਿ ਇਹਦਾ ਸ਼ੱਕ ਇਹ ਸੀਗਾ ਕਿ ਉਹ ਜਥੇਦਾਰ ਸਾਹਿਬ ਹੀ ਨੇ, ਗੱਲ ਕਲੀਅਰ ਨਹੀਂ ਹੋਈ, ਪਰ ਉਸ ਸਮੇਂ ਉਸ ਸੀਆਈ ਦੇ ਵਿੱਚ ਹੋਰ ਕੋਈ ਬੰਦਾ ਹੈ ਹੀ ਨਹੀਂ ਸੀ ਰਿਕਾਰਡ ਦੇ ਮੁਤਾਬਕ, ਤੇ ਉਹ ਜਥੇਦਾਰ ਸਾਹਿਬ ਹੀ ਸਨ।
ਓਕੇ।
ਤੇ ਉਤੋਂ ਸਵਰਨ ਸਿੰਘ ਘੋਟਨੇ ਦੇ ਕਹਿਣ ਤੇ, ਡੀਐਸਪੀ ਹਰਭਗਵਾਨ ਸੋਢੀ ਦੇ ਕਹਿਣ ਤੇ ਇੰਸਪੈਕਟਰ ਗੁਰਮੀਤ ਰਾਮ ਤੇ ਚੰਨਣ ਸਿੰਘ ਹਰਾਂ ਨੇ ਇਹਨਾਂ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ। ਦੂਜਾ ਗਵਾਹ। ਤੀਜਾ ਗਵਾਹ ਰਣਜੀਤ ਸਿੰਘ ਸੀਗਾ ਕਾਉਂਕੇ ਪਿੰਡ ਦਾ, ਜਿਨ੍ਹਾਂ ਨੂੰ ਉਸ ਸਮੇਂ ਕਿਸੇ ਹੋਰ ਕੇਸ ਦੇ ਵਿੱਚ ਫੜਿਆ ਸੀਗਾ, ਉਹਨਾਂ ਨੂੰ ਵੀ ਟੌਰਚਰ ਕੀਤਾ ਗਿਆ।
ਓਕੇ।
ਚੌਥਾ ਗਵਾਹ ਚੂੜ ਚੱਕ ਦਾ ਹਰਚੰਦ ਸਿੰਘ, ਜਿਨ੍ਹਾਂ ਨੂੰ ਹੋਰ ਕੇਸ ਦੇ ਵਿੱਚ ਫੜਿਆ ਸੀਗਾ, ਉਹਨਾਂ ਨੂੰ ਵੀ ਬਰਾਬਰ ਸੀਆਈ ਦੇ ਵਿੱਚ ਟੌਰਚਰ ਕੀਤਾ ਗਿਆ, ਜਿਨ੍ਹਾਂ ਦੇ ਮੁਤਾਬਕ ਉਸ ਸਮੇਂ ਇਹਨਾਂ ਦੀ ਹਾਲਤ ਤੁਰਨ ਵਾਲੀ ਨਹੀਂ ਸੀ ਤੇ ਭੱਜ ਕਿਵੇਂ ਸਕਦੇ ਆ।
ਓਕੇ।
ਇੰਨਾ ਕੁਝ ਹੋਇਆ ਜੀ, ਤੁਸੀਂ ਆਪ ਹਿਸਾਬ ਲਾਓ ਕਿ ਇੰਨੀਆਂ ਗੱਲਾਂ, ਇੰਨਾ ਕੁਝ ਹੋਇਆ ਤੇ ਕੀ ਨਿਕਲਿਆ।
ਜੀ।
ਧੰਨਵਾਦ ਅਜੀਤ ਸਿੰਘ ਬੈਂਸ ਜੀ ਜਸਟਿਸ ਹੋਰਾਂ, ਜਿਨ੍ਹਾਂ ਦੇ ਸਾਰੇ ਕੁਝ ਰਿਪੋਰਟ ਤਿਆਰ ਕਰਕੇ ਸਰਬਜੀਤ ਸਿੰਘ ਵੇਰਕਾ ਜਿਹੜੇ ਵਕੀਲ ਹੈਗੇ ਨੇ, ਇਹਨਾਂ ਨੇ ਸਾਰਾ ਕੁਝ ਕਰਕੇ ਤੇ ਜਿਹੜੀ ਅੱਜ ਪੈਰਵਾਈ ਕਰਕੇ ਇੱਥੇ ਤੱਕ ਜਿਹੜੀ ਗੱਲਬਾਤ ਪਹੁੰਚੀ ਹੈ। ਇਹਦੇ ਚ ਦੋਸ਼ੀ ਤਾਂ ਬਹੁਤ ਹੈਗੇ ਆ, ਇੰਸਪੈਕਟਰ ਗੁਰਮੀਤ ਸਿੰਘ ਆ, ASI Chanan Singh ਆ, ਤਰਸੇਮ ਸਿੰਘ ਮਾਨਕਾ, ਹਰਭਗਵੰਤ ਸਿੰਘ ਸੋਢੀ, ਏਦਾਂ ਬਹੁਤ ਹੋਰ ਵੀ ਹੈਗੇ ਨੇ।
ਜੀ। ਜਦੋਂ ਮੈਂ ਪੁੱਛਣਾ ਚਾਹਾਂਗਾ ਕਿ ਇੰਨੇ ਸਮੇਂ ਬਾਅਦ ਤੁਸੀਂ ਆਪ ਹੀ 31 ਸਾਲ ਬਾਅਦ ਉਹ ਅੱਜ ਰਿਪੋਰਟ ਕਿਵੇਂ ਆ ਜਾਂਦੀ ਹੈ ਬਾਹਰ, ਇੰਨੀਆਂ ਗੱਲਾਂ ਨਿਕਲ ਕਿੱਦਾਂ ਬਾਹਰ ਆ ਜਾਂਦੀਆਂ ਨੇ?
ਹਾਂ, ਹੋਰ ਇੰਨੀਆਂ ਗੱਲਾਂ ਤਾਂ ਪਤਾ ਕੀ ਗੱਲ ਹੁੰਦੀ, ਸੱਚ ਕਦੇ ਛੁਪਦਾ ਨਹੀਂ ਹੁੰਦਾ।
ਜੀ।
ਇਹਨੂੰ ਚਾਹੇ ਸਦੀਆਂ ਲੱਗ ਜਾਣ, ਚਾਹੇ ਜੋ ਮਰਜ਼ੀ ਹੋ ਜੇ, ਜਿਹੜਾ ਸੱਚ ਆ ਉਹ ਹਮੇਸ਼ਾ ਹੀ ਬਾਹਰ ਆਉਣਾ ਹੀ ਹੁੰਦਾ। ਤੇ ਉਹ ਸੱਚ ਆ ਉਹ ਬਾਹਰ ਆਇਆ।
ਜੀ। ਜੀ।
ਇਹ ਜਿਹੜਾ ਸੱਚ ਆਪਣੇ ਅੱਜ ਆਪਣੇ ਕੋਲ ਪਹੁੰਚਿਆ ਤੇ ਇਹਨੇ ਜਨਤਕ ਤਾਂ ਹੋਣਾ ਹੀ ਸੀਗਾ।
ਜੀ।
ਹਾਂ, ਤੇ ਉਹ ਜਿਹੜਾ ਸੱਚ ਆ ਉਹ ਬਾਹਰ ਕਿਸੇ ਵੀ ਤਰੀਕੇ ਨਾਲ, ਜੇ ਝੂਠ ਹੁੰਦਾ, ਵਾਕਈ ਉਹ ਏਦਾਂ ਹੋਇਆ ਹੁੰਦਾ, ਜੇ ਭੱਜੇ ਹੁੰਦੇ ਜਾਂ ਕੁਛ ਹੁੰਦਾ, ਤੇ ਫੇਰ ਸ਼ਾਇਦ ਅੱਜ ਵੀ ਏਦਾਂ ਉਹ ਹੋਰ ਤਰੀਕੇ ਨਾਲ ਗੱਲ ਆਉਂਦੀ।
ਜੀ ਜਗਮੀਤ ਜੀ, ਅਖੀਰ ਵਿੱਚ ਮੇਰਾ ਸਵਾਲ ਤੁਹਾਨੂੰ, ਤੁਸੀਂ ਕਹਿ ਲਓ ਕਿ ਪੁਲਿਸ ਮੁਲਾਜ਼ਮ ਨਾਲ ਵੀ ਇੰਟਰਵਿਊ ਕੀਤੀ ਸੀਗੀ, ਮੈਂ ਚਾਹੁੰਦਾ ਇੱਕ ਦੋ ਮਿੰਟ ਉਹ ਵੀ ਦਰਸ਼ਕਾਂ ਨੂੰ ਦੱਸ ਦਿਓ ਕਿ ਕੀ ਜੁਰਮ ਕੀਤੇ ਗਏ ਸੀ, ਕਿਵੇਂ ਪੁਲਿਸ ਵੱਲੋਂ ਤੋਂ ਜੁਰਮ ਕੀਤੇ ਗਏ ਸੀਗੇ ਜਥੇਦਾਰ ਸਾਹਿਬ ਦੇ ਉੱਤੇ।
ਉਹਨਾਂ ਨੇ ਬਹੁਤ ਕੁਝ ਦੱਸਿਆ ਉਹਨਾਂ ਨੇ ਬਹੁਤ ਹੀ ਕੁਝ ਦੱਸਿਆ ਮੈਂ ਸਾਰੇ ਇੰਟਰਵਿਊ ਦੇ ਵਿੱਚ ਕਲੀਅਰ ਕੀਤਾ, ਪਰ ਮੈਂ ਮੋਟੀਆਂ-ਮੋਟੀਆਂ ਗੱਲਾਂ ਦੱਸਦਾ।
ਜੀ। ਜੀ।
ਉਹਨਾਂ ਦੀ ਵੀ ਡਿਊਟੀ, ਉਹ ਫੌਜ ਦੇ ਵਿੱਚ ਰਿਟਾਇਰਮੈਂਟ ਸੀਗੇ, ਉਹਨਾਂ ਨੂੰ ਪੁਲਿਸ ਦੀ ਨੌਕਰੀ ਮਿਲੀ ਘਰ ਦਾ ਰੁਜ਼ਗਾਰ ਚਲਾਉਣ ਲਈ, ਉਹ ਕਹਿੰਦੇ ਮੈਂ ਨੌਕਰੀ ਕੀਤੀ।
ਓਕੇ।
ਉਸ ਸਮਿਆਂ ਦੇ ਵੀ ਉੱਥੋਂ ਦੇ ਉਹਨਾਂ ਦਾ ਪਿੰਡ ਹੈਗਾ ਹਠੂਰ ਏਰੀਆ, ਉਹਨਾਂ ਨੂੰ ਵੀ ਇਹੀ ਪੈਂਦਾ ਉਹ ਉਸ ਏਰੀਏ ਦੇ ਵਿੱਚ ਡਿਊਟੀ ਕਰ ਰਹੇ ਸੀ ਉਸੇ ਥਾਣੇ 'ਚ।
ਜੀ। ਓਕੇ।
ਹਾਂ, ਪਰ ਜਿਹੜੇ ਇਹ ਬੰਦੇ ਜਿਹਨਾਂ ਦੇ ਮੈਂ ਨਾਂ ਲਏ ਆ ਪੁਲਿਸ ਵਾਲੇ, ਇਹ ਕਿਸੇ ਹੋਰ ਨੂੰ ਉੱਥੇ ਭਿਣਕ ਨਹੀਂ ਲੈਣ ਦਿੰਦੇ ਸੀਗੇ। ਇਹਨਾਂ ਨੇ ਸਾਰੇ ਬੰਦੇ ਬਾਹਰ ਕੱਢ ਦਿੰਦੇ ਹੁੰਦੇ ਸੀ ਜਦੋਂ ਏਦਾਂ ਕੁਛ ਜਾਂ ਜਥੇਦਾਰ ਸਾਹਿਬ ਨੂੰ ਉੱਥੇ ਜੋ ਵੀ ਇਹਨਾਂ ਨੇ ਟੌਰਚਰ ਕਰਦੇ ਰਹੇ ਆ।
ਓਕੇ।
ਉਹ ਕਹਿੰਦੇ ਕਿ ਸਵਰਨ ਸਿੰਘ ਘੋਟਨੇ ਨੇ ਇਹ ਗੱਲਾਂ ਨੇ ਮੈਂ ਆਪਦੇ ਉੱਥੇ ਨਾ ਉਹਨਾਂ ਦੀ ਡਿਊਟੀ ਇਹ ਹੁੰਦੀ ਸੀ ਕਿ ਜਿਹੜੀ ਉਹ CI ਦੇ ਵਿੱਚ ਬੰਦੇ ਇੱਧਰ ਉੱਧਰ ਜਾਂਦੇ ਨਾ, ਉਹਨਾਂ ਦੀ ਡਿਊਟੀ ਹੁੰਦੀ ਸੀ ਕਿ ਅੰਦਰ ਤੱਕ ਹਵਾਲਾਤ ਤੱਕ ਵਾੜ ਕੇ ਆਉਣਾ।
ਜੀ।
ਡਿਊਟੀ ਤੇ ਸੀ ਉਹ। ਉਹਨੂੰ ਰੋਕ ਨਹੀਂ ਸਕਦੇ ਸੀ ਕਿਉਂਕਿ ਜੇ ਉਹ ਬੰਦਾ ਭੱਜਦਾ ਸੀ ਫਿਰ ਉਹਦੇ ਤੇ ਅਟੈਕ ਆਉਂਦਾ ਸੀ, ਇਸੇ ਕਰਕੇ ਉਹਦੀ ਡਿਊਟੀ ਹੁੰਦੀ ਸੀ ਅੰਦਰ ਤੱਕ ਜਾਣਾ। ਇੱਕ ਤਾਂ ਇਹ ਸੀ ਵੀ ਅੰਦਰ ਦੇ ਹਾਲਾਤ ਉਹਨੂੰ ਪਤਾ ਸੀ। ਦੂਜਾ ਇਹ ਗੱਲ ਆ ਕਿ ਉਹਨੂੰ ਉੱਥੇ ਜਦੋਂ ਇਹ ਗੱਲ ਹੋ ਰਹੀ ਹੈ ਨਾ ਹਰਭਗਵਾਨ ਸਿੰਘ ਸੋਢੀ ਤੇ ਇਹਨਾਂ ਨੂੰ ਘੋਟਨੇ ਵਰਗਿਆਂ ਨੂੰ, ਤਾਂ ਇਹ ਸੀਗਾ ਕਿ ਸ਼ਾਇਦ ਇੱਥੇ ਕੋਈ ਨਹੀਂ ਹੈਗਾ, ਅਸੀਂ 4-5 ਮੇਨ ਬੰਦੇ ਆ, ਤੇ ਉਹ ਕਿਤੇ ਅੰਦਰਲੇ ਪਾਸੇ ਆਂਦਾ, ਮੈਂ ਚਾਰ ਕੁ ਪੈਰ ਤੇ ਹੀ ਅੰਦਰ ਗੱਲ ਸੁਣ ਰਿਹਾ ਸੀਗਾ। ਇਹ ਗੱਲ ਕਹਿੰਦੇ ਸੀ ਕਿ ਆਪਣੀ ਤਬਾਦਲਾ ਹੋ ਗਿਆ, ਇਹਨੂੰ ਹੁਣ ਖਪਾਉਣਾ ਹੀ ਪੈਣਾ ਤੇ ਮੈਂ ਕਹਿੰਦਾ ਇਹਨੂੰ ਗੋਲੀ ਮਾਰ ਦਿਓ। ਆਂਦਾ ਉਹ ਪਤਾ ਨਹੀਂ ਕਿੰਦਾ ਪਿਸਤੌਲ ਸੀ ਜਿਹਦੇ ਨਾਲ ਸਵਰਨ ਸਿੰਘ ਘੋਟਨੇ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਗੋਲੀ।
ਜੀ।
ਹਾਂ, ਉਹ ਜਦੋਂ ਗੋਲੀ ਮਾਰੀ ਉੱਥੇ ਕਹਿੰਦੇ ਵੀ ਉਹ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਉਹਨੂੰ ਖਪਾਉਣ ਦੀ ਗੱਲ ਹੋਈ, ਫਿਰ ਉਹ ਕਹਿੰਦੇ ਵੀ ਦੂਜੇ ਦਿਨ ਫਿਰ ਡਿਊਟੀ ਸੀ, ਉਹਨਾਂ ਦੇ ਲੀੜੇ ਲਿਬੜੇ ਹੋਏ ਸੀ। ਇੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹ ਮੰਨਿਆ ਵੀ ਆ ਵੀ ਆ ਕੇ ਇਹਨਾਂ ਕੋਲੇ ਕਿ ਮੈਂ ਇਹਨਾਂ ਨੂੰ ਸੱਟ ਕੇ ਆਇਆ, ਅੱਜ ਜਥੇਦਾਰ ਸਾਹਿਬ ਨੂੰ ਖਪਾ ਕੇ ਆਏ ਆ।
ਜੀ।
ਤੇ ਮੈਂ ਸ਼ੋਅ ਇਹ ਕਰ ਦਿੱਤਾ, ਕਾਗਜ਼ਾਂ ਦੇ ਵਿੱਚ ਇੱਕ ਰਿਪੋਰਟ ਤਿਆਰ ਕਰ ਦਿੱਤੀ ਕਿ ਉਹ ਤਰਸੇਮ ਸਿੰਘ ਮਾਨਕ ਦੀ ਬੈਲਟ ਤੋਂ ਤੜਾ ਕੇ ਭੱਜਿਆ ਤੇ ਬਾਅਦ ਚ ਮਾਨਕ ਨੇ ਰੌਲਾ ਪਾ ਲਿਆ। ਇਹ ਗੁਰਮੀਤ ਸਿੰਘ ਪਿੰਕੀ ਕੈਟ ਦੀ ਮੈਂ ਤੁਹਾਨੂੰ ਕਹਾਣੀ ਚੋਂ ਦੱਸ ਰਿਹਾ, ਕਿਉਂਕਿ ਉਹਨੇ ਉਹ ਵੀ ਦੱਸਦੇ ਨਾ, ਫਿਰ ਕਹਿੰਦੇ ਵੀ ਉਹਨੇ ਰੌਲਾ ਪਾ ਲਿਆ, ਉਹ ਕਹਿੰਦਾ ਕਿ ਮੇਰਾ ਰੈਂਕ ਵਧਾਓ,
ਓਕੇ। ਓਕੇ।
ਗੱਲ ਜਨਤਕ ਕਰੂੰਗਾ। ਇਹ ਕਹਿੰਦੇ ਪਾਲਾ ਰੌਲਾ, ਫਿਰ ਕਹਿੰਦੇ ਉਹ ਕੁਛ ਰੌਲਾ ਵੀ ਪਿਆ, ਪੈਂਡ ਕਰਤਾ ਨਾ ਕਿਸੇ ਹੋਰ ਕਾਰਨ ਕਰਕੇ।
ਓਕੇ।
ਤੇ ਇਹਦੇ ਵਿੱਚ ਇਹ ਵੀ ਅਗਵਾਹ ਬਣਦਾ ਸੀਗਾ ਦਰਸ਼ਨ ਸਿੰਘ ਹਠੂਰ।
ਜੀ।
ਦਰਸ਼ਨ ਹਠੂਰ ਨੂੰ ਵੀ ਇਹ ਗੱਲ ਕਹਿ ਕੇ ਸਸਪੈਂਡ ਕਰਦਾ। ਉਹ ਸਿਆਲੀ ਦੇ ਦਿਨ ਸੀਗੇ, ਕਹਿੰਦਾ ਕਿ ਮੈਂ ਫੌਜ ਚੋਂ ਆਇਆ ਸੀ ਤੇ ਮੈਂ ਰਮ ਪੀ ਲੈਂਦਾ ਸੀ, ਮੈਂ ਨਹੀਂ ਮੁੱਕਰਦਾ ਕਿ ਮੈਂ ਨਹੀਂ ਪੀਂਦਾ ਸੀ, ਮੈਂ ਰਮ ਪੀਂਦਾ ਹੁੰਦਾ ਸੀ,
ਓਕੇ।
ਪਰ ਮੇਰੀ ਰਮ ਪੀਤੀ ਸੀ ਨਾ, ਮੇਰਾ ਮੈਡੀਕਲ ਕਰਾ ਕੇ ਤੇ ਇਹਨੂੰ ਵੀ ਸਸਪੈਂਡ ਕਰਤਾ, ਤੇ ਉਹਨੂੰ ਵੀ ਸਸਪੈਂਡ ਕਰਤਾ ਬਾਅਦ ਦੇ ਵਿੱਚ, ਕਿਉਂਕਿ ਉਹ ਤਾਂ ਆਪਣੇ ਹੱਥੀਂ ਖਪਾ ਕੇ ਆਇਆ ਸੀ।
ਓਕੇ।
ਫਿਰ ਉਹਨੂੰ ਇਹਨਾਂ ਨੇ ਰੈਂਕ ਵਧਾ ਕੇ ਵਾਪਸ ਲਿਆ।
ਓਕੇ।
ਹਾਂ, ਉਸ ਤੋਂ ਬਾਅਦ ਉਹਨੂੰ ਤਰੱਕੀਆਂ ਦਿੱਤੀਆਂ ਦੋ ਇਕੱਠੀਆਂ, ਸ਼ਾਇਦ ਉਹ ਹੋਮਗਾਰਡ 'ਚ ਸੀ, ਸ਼ਾਇਦ ਉਹਨੂੰ ਹਵਾਲਦਾਰ ਸਿੱਧਾ ਬਣਾਇਆ, ਸਿਪਾਹੀ ਤੇ ਹਵਾਲਦਾਰ ਸ਼ਾਇਦ ਬਣਾਇਆ, ਇਦਾਂ ਦਾ ਕੁਝ ਕੀਤਾ।
ਤੇ ਵਿੱਚ ਆਂਦਾ ਫਿਰ ਮੈਂ ਵੀ ਮਿੰਨਤ ਤਰਲਾ ਕੀਤਾ ਕਿ ਮੈਨੂੰ ਵਾਪਸ ਦੇ ਦਿਓ। ਕਹਿੰਦੇ 80-80 ਹਜ਼ਾਰ ਲੈ ਕੇ ਸਾਡੇ ਨਾਲ ਮਿੰਨਤਾਂ ਕਰਦੇ ਫਿਰਦੇ ਆ, ਤੈਨੂੰ ਅਸੀਂ ਵਾਪਸ ਨੌਕਰੀ ਨਹੀਂ ਦੇਣੀ। ਪਰ ਇਹ ਕਹਿੰਦਾ ਮੇਰੀ ਨੌਕਰੀ ਵੀ ਗਈ, ਪਰ ਇਹ ਅਗਵਾਈ ਤੇ ਖੜਾ ਹੈ। ਉਸ ਤੋਂ ਬਾਅਦ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਤਿਆਰ ਹੁੰਦੀ ਹੈ, ਉਹਦੇ ਵਿੱਚ ਇਹ ਅਗਵਾਈ ਦੇ ਲਈ ਇਹਨੂੰ ਬੁਲਾਇਆ ਵੀ ਜਾਂਦਾ। ਇਹਨਾਂ ਨੂੰ ਪਹਿਲੀ ਵਾਰ ਪੁੱਛਿਆ ਜਾਂਦਾ ਕਿ ਤੇਰੀ ਉੱਥੇ ਡਿਊਟੀ ਸੀ? ਇਹ ਕਿਤੇ ਹੌਲੀ ਬੋਲਦਾ ਵੀ ਹਾਂਜੀ ਮੇਰੀ ਡਿਊਟੀ ਸੀ। ਉਹਨਾਂ ਨੇ ਫਿਰ ਪੁੱਛਿਆ ਵੀ ਕੀ ਤੁਹਾਡੀ ਡਿਊਟੀ, ਤੂੰ ਉੱਥੇ ਕੀ ਲੈਣ ਗਿਆ ਸੀਗਾ? ਇਹ ਕਹਿੰਦਾ ਕਿ ਮੇਰੇ ਮੂੰਹੋਂ ਨਿਕਲ ਗਿਆ, ਜਿਵੇਂ ਨਾ ਇੱਕ ਸੁਭਾਅ ਹੁੰਦਾ ਪੇਂਡੂ ਬੰਦਿਆਂ ਦਾ, ਉਹਨਾਂ ਨੂੰ ਇਹ ਹੁੰਦਾ ਯਾਰ, ਕਹਿੰਦਾ ਮੈਂ ਉੱਥੇ ਕਿਹੜਾ ਭੁੱਕੀ ਲੈਣ ਗਿਆ ਸੀ, ਮੈਂ ਤਾਂ ਡਿਊਟੀ ਕਰਨ ਹੀ ਗਿਆ ਸੀ।
ਜੀ ਜੀ।
ਜਿਹੜਾ ਦਾ ਭੁੱਕੀ ਸ਼ਬਦ ਸੀ ਵਿੱਚ ਹੀ ਨਿਕਲਿਆ, ਤਾਂ ਉਹਨਾਂ ਨੇ ਇਹ ਲਿਖ ਲਿਆ ਕਿ ਇਹ ਤਾਂ ਭੁੱਕੀ ਲੈਣ ਗਿਆ ਸੀ।
Okay okay.
ਹਾਂ, ਉਸ ਕਰਕੇ ਇਹਦੀ ਜਿਹੜੀ ਉਹ ਗਵਾਹੀ ਉਸ ਤਰੀਕੇ ਨਾਲ ਨਹੀਂ ਮੰਨੀ ਗਈ ਕਿ ਬਾਅਦ ਚ ਉਹ ਸੋਧ ਹੀ ਨਹੀਂ ਕਰਵਾ ਸਕਿਆ ਜਾਂ ਆਪਦੀ ਗੱਲ ਨੂੰ ਇੱਕ ਬਜ਼ੁਰਗ ਬੰਦਾ ਉਸ ਤਰੀਕੇ ਦੇ ਨਾਲ ਪੇਸ਼ ਹੀ ਨਹੀਂ ਕਰ ਸਕਿਆ। ਪਰ ਚਲੋ ਸ਼ੁਕਰ ਹੈ ਇਹਦੇ ਵਿੱਚ ਬੀਪੀ ਤਿਵਾੜੀ ਤੇ ਵੀ ਬੜੇ ਇਲਜ਼ਾਮ ਲੱਗੇ, ਉਹਦੇ ਤੇ ਬਲਾਤਕਾਰ ਕਰਨ ਦੇ, ਉਰਾਂ ਪਰਾਂ ਦੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ। ਉਸ ਤੋਂ ਬਾਅਦ ਹੋ ਸਕਦਾ ਪੁਲਿਸ ਦੇ ਵਿੱਚ ਕੋਈ ਕਮੀ ਹੋਵੇ ਜਾਂ ਬੀਪੀ ਤਿਵਾੜੀ ਦੇ ਵਿੱਚ ਹੋਵੇ, ਪਰ ਬਾਅਦ ਦੇ ਵਿੱਚ ਜਿਹੜੇ ਇਨਸਾਫ ਦਿਵਾਉਣ ਵਾਲੇ ਜਿਹੜੇ ਆਪਣੇ ਵਕੀਲਾਂ ਦਾ ਪੈਨਲ, ਉਹਨਾਂ ਨੇ ਉਹਨਾਂ ਦੀ ਬਾਂਹ ਫੜੀ ਤੇ ਇੱਥੇ ਤੱਕ ਜਿਹੜੀ ਗੱਲ ਪਹੁੰਚੀ ਆ। ਤੇ ਫਿਰ ਜਾ ਕੇ ਅੱਜ ਇਹ ਚਿਹਰੇ ਨੰਗੇ ਹੁੰਦੇ ਆ ਕਿ ਇਹਦੇ ਵਿੱਚ ਦੋਸ਼ੀ ਕਿਹੜੇ ਕਿਹੜੇ ਸਨ, ਚਾਹੇ ਉਹਦੇ ਵਿੱਚ ਕੋਈ ਦੁਨੀਆ ਤੇ ਹੈ, ਚਾਹੇ ਉਹਦੇ ਇਸ ਦੁਨੀਆ ਤੋਂ ਕੋਈ ਤੁਰ ਗਿਆ, ਉਹ ਇੱਕ ਅਲੱਗ ਮੈਟਰ ਆ, ਪਰ ਇੱਕ ਚਿਹਰਾ ਨੰਗਾ ਹੋ ਜਾਣਾ ਕਿ ਇਸ ਕੇਸ ਦੇ ਵਿੱਚ ਫਲਾਨੇ ਫਲਾਨੇ ਇਨਵੋਲਵ ਸੀਗੇ। ਦੂਜੀ ਗੱਲ, ਜਿਹੜੀ ਇਹ ਕੌਮ ਦੇ ਸਤਿਕਾਰਯੋਗ ਜਥੇਦਾਰ ਨੂੰ ਇਹ ਗੱਲ ਕਹਿ ਦੇਣੀ ਕਿ ਉਹ ਤਾਂ ਭਗੌੜਾ ਹੈ
ਜੀ,
ਤੇ ਉਸ ਗੱਲ ਤੋਂ ਵੀ ਇੱਕ ਕਲੰਕ ਜਿਹੜਾ ਉਹ ਲਹਿੰਦਾ।
ਜੀ ਜੀ ਰਮੇਸ਼ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਹਿ ਲਓ ਤੁਸੀਂ ਇਸ ਮਾਮਲੇ ਉੱਤੇ ਕਾਫੀ ਰਿਪੋਰਟਿੰਗ ਕੀਤੀ, ਕਾਫੀ ਡੀਪ ਰਿਪੋਰਟਿੰਗ ਕੀਤੀ ਤੇ ਅਸੀਂ ਤੁਹਾਡੇ ਤੋਂ ਜਾਣਕਾਰੀ ਦਿੱਤੀਆਂ। ਅਸੀਂ ਕਹਿ ਲਓ ਕਿ ਬਹੁਤ ਵਧੀਆ ਢੰਗ ਦੇ ਨਾਲ ਸਾਰੀਆਂ ਜਾਣਕਾਰੀਆਂ ਸਾਡੇ ਦਰਸ਼ਕਾਂ ਦੇ ਅੱਗੇ ਰੱਖੀਆਂ। ਧੰਨਵਾਦ ਤੁਹਾਡਾ ਜਗਮੀਤ ਸਿੰਘ, ਸਾਨੂੰ ਸਾਰੀ ਜਾਣਕਾਰੀ ਦੇਣ ਦੇ ਲਈ।